ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਜਾਰਜ ਕਾਰਮਾਈਕਲ ਸਮਿਥ ਵੱਲੋਂ ਲਿਖੀ ਗਈ ਹੈ, ਜੋ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਖੁਫੀਆ ਵਿਭਾਗ ਵਿੱਚ ਅਫਸਰ ਸੀ। ਇਸ ਕਿਤਾਬ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਵੱਧ ਤੋਂ ਵੱਧ ਕਰਨਾ, ਜਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਹੋਰਨਾਂ ਭੈਣਾਂ ਭਰਾਵਾਂ ਨੌਜਵਾਨਾਂ ਤੱਕ ਪਹੁੰਚ ਸਕੇ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸੁਣਿਆ ਕਿ ਕਿੱਦਾਂ ਮਹਾਰਾਜਾ ਸ਼ੇਰ ਸਿੰਘ ਦਾ ਕਤਲ ਕੀਤਾ ਜਾਂਦਾ ਹੈ ਔਰ ਧਿਆਨ ਸਿੰਘ ਦਾ ਸੰਧਾਂਵਾਲੀਆਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਪਿਛਲੀ ਲੜੀ ਨੂੰ ਜੋੜਨ ਲਈ ਆਪ ਪਿਛਲੀ ਅਧਿਆਇ ਸੁਣ ਸਕਦੇ ਹੋ, ਪਿਛਲੀ ਵੀਡੀਓ ਸੁਣ ਸਕਦੇ ਹੋ। ਅੱਗੇ ਹੁਣ ਕਾਤਲਾਂ ਨੂੰ ਸਜ਼ਾ। ਜਿਸ ਵੇਲੇ ਹੀਰਾ ਸਿੰਘ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣ ਦੇ ਪ੍ਰਬੰਧ ਕਰ ਰਿਹਾ ਸੀ, ਉਸੇ ਵੇਲੇ ਸੰਧਾਂਵਾਲੀਏ ਸਰਦਾਰ ਹਰ ਕੋਸ਼ਿਸ਼ ਕਰ ਰਹੇ ਸਨ ਕਿ ਰਿਸ਼ਵਤ ਦਾ ਜਾਂ ਤੋਹਫ਼ਿਆਂ ਦੀ ਬਦੌਲਤ ਕਿਲ੍ਹੇ ਦੇ ਦੁਆਲੇ ਅਤੇ ਲਾਹੌਰ ਸ਼ਹਿਰ ਦੀ ਹੱਦ ਅੰਦਰ ਨਿਯੁਕਤ ਸਾਰੀਆਂ ਫੌਜੀ ਟੁਕੜੀਆਂ ਨੂੰ ਅਤੇ ਤੋਪਖਾਨੇ ਨੂੰ ਆਪਣੇ ਹੱਕ ਵਿੱਚ ਕਰ ਲੈਣ। ਜਿਵੇਂ ਕਿ ਬਾਅਦ ਵਿੱਚ ਪਤਾ ਲੱਗਾ, ਉਹਨਾਂ ਨੇ ਇਹ ਕੰਮ ਕਰਨ ਵਿੱਚ ਸਿਆਣਪ ਨਾ ਵਰਤੀ। ਉਹਨਾਂ ਨੇ ਆਪਣੇ ਆਪ ਨੂੰ ਤਾਂ ਕਿਲ੍ਹੇ ਵਿੱਚ ਬੰਦ ਕਰ ਰੱਖਿਆ ਸੀ, ਫੌਜ ਦੀਆਂ ਟੁਕੜੀਆਂ ਦੇ ਅਫਸਰਾਂ ਨੂੰ ਆਪਣੇ ਕੋਲ ਸੱਦ ਲੈਂਦੇ ਸਨ ਅਤੇ ਉਹਨਾਂ ਨੂੰ ਮਦਦ ਕਰਨ ਦੀ ਬੇਨਤੀ ਕਰਕੇ ਆਖ ਦਿੰਦੇ ਸਨ ਕਿ ਉਹ ਆਪਣੇ ਸੈਨਿਕਾਂ ਨੂੰ ਉਹਨਾਂ ਦਾ ਸਾਥ ਦੇਣ ਲਈ ਆਪਣੇ ਆਪ ਸਮਝਾ ਬੁਝਾ ਕੇ ਤਿਆਰ ਕਰ ਲੈਣ। ਉਹਨਾਂ ਨੇ ਸੈਨਿਕਾਂ ਨਾਲ ਸਿੱਧੇ ਰੂਪ ਵਿੱਚ ਕੋਈ ਰਾਬਤਾ ਹੀ ਕਾਇਮ ਨਾ ਕੀਤਾ। ਜੇਕਰ ਉਹ ਉਹ ਵੀ ਉਵੇਂ ਹੀ ਕਰਦੇ ਜਿਵੇਂ ਹੀਰਾ ਸਿੰਘ ਅਤੇ ਉਹਦੇ ਸਾਥੀਆਂ ਨੇ ਕੀਤਾ ਸੀ, ਫੌਜ ਦੀਆਂ ਵੱਖ-ਵੱਖ ਟੋਲੀਆਂ ਤੱਕ, ਆਮ ਸੈਨਿਕਾਂ ਤੱਕ ਨਿੱਜੀ ਰੂਪ ਵਿੱਚ ਜਾਂਦੇ, ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋ ਸਕਦੇ ਸਨ। ਇਸੇ ਪ੍ਰਮੁੱਖ ਕਾਰਨ ਕਰਕੇ ਹੀ ਉਹ ਅਸਫਲ ਹੋਏ। ਉਹਨਾਂ ਦਾ ਰਾਬਤਾ ਸਿਰਫ ਫੌਜੀ ਅਫਸਰਾਂ ਤੱਕ ਹੀ ਸੀਮਤ ਰਿਹਾ। ਅਫਸਰ ਉਹਨਾਂ ਕੋਲ ਆ ਕੇ ਤੋਹਫੇ ਅਤੇ ਰਿਸ਼ਵਤ ਲੈ ਜਾਂਦੇ ਸਨ, ਬਦਲੇ ਵਿੱਚ ਸਾਥ ਦੇਣ ਦੇ ਭਰੋਸੇ ਦੇ ਜਾਂਦੇ ਸਨ, ਵਫਾਦਾਰੀ ਦੀਆਂ ਕਸਮਾਂ ਚੁੱਕ ਜਾਂਦੇ ਸਨ, ਅਸ ਪਰ ਅਮਲੀ ਰੂਪ ਵਿੱਚ ਕੁਝ ਨਹੀਂ ਹੁੰਦਾ ਸੀ। ਉਹਨਾਂ ਦੇ ਤੋਹਫੇ ਤੇ ਪੈਸੇ ਵੀ ਉਹਨਾਂ ਕੋਲ ਰਹਿ ਜਾਂਦੇ ਸਨ ਅਤੇ ਉਹਨਾਂ ਦੀਆਂ ਵਫਾਦਾਰੀ ਦੀਆਂ ਕਸਮਾਂ ਵੀ ਆਮ ਸੈਨਿਕਾਂ ਤੱਕ ਕੋਈ ਗੱਲ ਨਹੀਂ ਪਹੁੰਚਦੀ ਸੀ। ਉਂਝ ਵੀ ਅਜਿਹੀ ਇੱਕ ਪਾਸੜ ਅਤੇ ਅਧੂਰੀ ਕਾਰਜ ਪ੍ਰਣਾਲੀ ਦੇ ਕੋਈ ਸਾਰਥਿਕ ਸਿੱਟੇ ਨਿਕਲਣ ਦੀ ਉਮੀਦ ਨਹੀਂ ਹੁੰਦੀ। ਜੇ ਇਸ ਤਰ੍ਹਾਂ ਕਰਨ ਦੀ ਥਾਂ ਉੱਤੇ ਉਹ ਖੁਦ ਸੈਨਿਕਾਂ ਕੋਲ ਜਾਂਦੇ ਅਤੇ ਤਖਤ ਪ੍ਰਤੀ ਉਹਨਾਂ ਦੀ ਵਫਾਦਾਰੀ ਅਤੇ ਦੇਸ਼ ਪ੍ਰਤੀ ਉਹਨਾਂ ਦੇ ਦੇਸ਼ ਭਗਤੀ ਨੂੰ ਹਲੂਣਾ ਦੇ ਕੇ ਉਹਨਾਂ ਦੇ ਜਜ਼ਬਿਆਂ ਨੂੰ ਭੜਕਾਉਂਦੇ, ਉਹਨਾਂ ਦੇ ਮਨ ਵਿੱਚੋਂ ਇਹ ਗਲਤਫਹਿਮੀ ਦੂਰ ਕਰਨ ਦੀ ਕੋਸ਼ਿਸ਼ ਕਰਦੇ ਕਿ ਉਹ ਅੰਗਰੇਜ਼ਾਂ ਨਾਲ ਮਿਲੇ ਹੋਏ ਸਨ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਰੇ ਲਾਉਂਦੇ ਅਤੇ ਸਬਜ਼ ਬਾਗ ਦਿਖਾਉਂਦੇ। ਇੰਜ ਕਰਕੇ ਉਹ ਆਪਣਾ ਮਕਸਦ ਵੀ ਕਾਫੀ ਹੱਦ ਤੱਕ ਹੱਲ ਕਰ ਸਕਦੇ ਸਨ ਅਤੇ ਇੰਨੇ ਪੈਸੇ ਖਰਚਣ ਦੀ ਵੀ ਲੋੜ ਨਹੀਂ ਪੈਣੀ ਸੀ। ਉਹ ਪੂਰੇ ਸਿੱਖ ਸਨ, ਸ਼ਾਹੀ ਖਾਨਦਾਨ ਵਿੱਚੋਂ ਸਨ, ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ਜ ਸਨ। ਉਹਨਾਂ ਨੂੰ ਵਧੀਆ ਯੋਧਿਆਂ ਵਜੋਂ ਵੀ ਜਾਣਿਆ ਜਾਂਦਾ ਸੀ। ਫੌਜ ਵਿੱਚ ਉਹਨਾਂ ਦੇ ਬਹੁਤ ਸਾਰੇ ਦੋਸਤ ਅਤੇ ਕਈ ਰਿਸ਼ਤੇਦਾਰ ਸਨ। ਉਹਨਾਂ ਨੂੰ ਲੋਕ ਡੋਗਰਿਆਂ ਨਾਲੋਂ ਚੰਗੇ ਸਮਝਦੇ ਸਨ। ਡੋਗਰਿਆਂ ਨੂੰ ਤਾਂ ਸਿੱਖ ਫੌਜ ਗੈਰ ਪੰਜਾਬੀ ਹੋਣ ਕਾਰਨ ਨਫ਼ਰਤ ਨਾਲ ਵਿਦੇਸ਼ੀ ਆਖਦੀ ਸੀ ਅਤੇ ਧੱਕੇ ਨਾਲ ਉਹਨਾਂ ਦੇ ਸਿਰਾਂ 'ਤੇ ਬਿਠਾਏ ਹੋਏ ਸਮਝਦੀ ਸੀ, ਜਿਹੜੇ ਉਹਨਾਂ ਨੂੰ ਸਿਰਫ ਆਪਣੀ ਖੁਦਗਰਜ਼ੀ ਲਈ ਵਰਤ ਰਹੇ ਸਨ। ਡੋਗਰੇ ਆਪਣੀਆਂ ਚਾਲਾਂ ਨਾਲ ਫੌਜ ਨੂੰ ਮੂਰਖ ਬਣਾਉਂਦੇ ਰਹੇ ਸਨ। ਉਹ ਫੌਜ ਦੀ ਨਜ਼ਰ ਵਿੱਚ ਆਪਣੇ ਆਪ ਨੂੰ ਅੰਗਰੇਜ਼ਾਂ ਦੇ ਕੱਟੜ ਦੁਸ਼ਮਣ ਅਤੇ ਪੰਜਾਬ ਦੇ ਸਭ ਤੋਂ ਵੱਡੇ ਦੇਸ਼ ਭਗਤ ਵਜੋਂ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਵਜ਼ੀਰ ਦੀ ਮੌਤ ਨੂੰ ਗੁਪਤ ਰੱਖਣ ਲਈ ਸੰਧਾਂਵਾਲੀਆਂ ਨੇ ਦਿਨ ਚੜ੍ਹਦੇ ਨੂੰ ਸ਼ਹਿਰ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਦਲੀਪ ਸਿੰਘ ਨਵਾਂ ਮਹਾਰਾਜਾ ਬਣ ਚੁੱਕਾ ਹੈ ਅਤੇ ਰਾਜਾ ਧਿਆਨ ਸਿੰਘ ਉਸ ਦਾ ਵਜ਼ੀਰ ਹੋਵੇਗਾ। ਪਰ ਜਲਦੀ ਹੀ ਇਹ ਪਤਾ ਲੱਗ ਗਿਆ ਕਿ ਧਿਆਨ ਸਿੰਘ ਦੀ ਮੌਤ ਦਾ ਭੇਤ ਤਾਂ ਖੁੱਲ੍ਹ ਚੁੱਕਾ ਹੈ ਤੇ ਧਿਆਨ ਸਿੰਘ ਨੂੰ ਮਹਾਰਾਜਾ ਦਲੀਪ ਸਿੰਘ ਦਾ ਵਜ਼ੀਰ ਬਣਾਉਣ ਵਾਲਾ ਝੂਠ ਹੁਣ ਚੱਲ ਨਹੀਂ ਸਕੇਗਾ। ਤਾਂ ਉਹਨਾਂ ਨੇ ਬੜੀ ਦਲੇਰੀ ਨਾਲ ਇਹ ਗੱਲ ਨਵੀਂ ਗੱਲ ਫੈਲਾ ਦਿੱਤੀ ਕਿ ਦਲੀਪ ਸਿੰਘ ਸਿੱਖ ਰਾਜ ਦਾ ਨਵਾਂ ਮਹਾਰਾਜਾ ਬਣ ਚੁੱਕਾ ਹੈ ਅਤੇ ਲਹਿਣਾ ਸਿੰਘ ਨੂੰ ਉਸ ਦਾ ਵਜ਼ੀਰ ਬਣਾ ਦਿੱਤਾ ਗਿਆ ਹੈ। ਮਹਾਰਾਜਾ ਸ਼ੇਰ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਸਿੱਖਾਂ ਵਿੱਚ ਵਧੇਰੇ ਹਿਲਜੁਲ ਨਾ ਹੋਈ, ਸਗੋਂ ਇਉਂ ਲੱਗਦਾ ਸੀ ਜਿਵੇਂ ਸ਼ੇਰ ਸਿੰਘ ਦੀ ਮੌਤ ਨੇ ਉਹਨਾਂ ਨੂੰ ਕੋਈ ਖੁਸ਼ੀ ਦਿੱਤੀ ਹੋਵੇ, ਕਿਉਂਕਿ ਉਸ ਦੇ ਵਜ਼ੀਰ ਦੀ ਕੂਟਨੀਤੀ ਦੇ ਪ੍ਰਭਾਵ ਅਧੀਨ ਪਿਛਲੇ ਕੁਝ ਸਮੇਂ ਤੋਂ ਉਸ ਦਾ ਫੌਜ ਪ੍ਰਤੀ ਰਵੱਈਆ ਬੜਾ ਸਖਤ ਅਤੇ ਰੁੱਖਾ ਹੋ ਗਿਆ ਸੀ। ਫੌਜ ਦੀਆਂ ਨਜ਼ਰਾਂ 'ਚੋਂ ਮਹਾਰਾਜੇ ਨੂੰ ਗਿਰਾਉਣ ਦੀ ਚਾਲ ਕੰਮ ਕਰ ਗਈ ਸੀ। ਫੌਜ ਆਪਣੇ ਰਾਜੇ ਨੂੰ ਮਾੜਾ ਤੇ ਉਸਦੇ ਵਜ਼ੀਰ ਨੂੰ ਚੰਗਾ ਸਮਝਣ ਲੱਗ ਪਈ ਸੀ। ਧਿਆਨ ਸਿੰਘ ਫੌਜ ਨੂੰ ਇਹ ਜਤਾਉਂਦਾ ਰਹਿੰਦਾ ਸੀ ਕਿ ਉਹ ਫੌਜ ਨਾਲ ਮਿੱਤਰਤਾ ਰੱਖਦਾ ਹੈ, ਉਸ ਦੀ ਪੈਰਵੀ ਕਰਦਾ ਹੈ ਅਤੇ ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾਉਂਦਾ ਹੈ। ਸੂਰਜ ਡੁੱਬਣ ਤੋਂ ਇੱਕ ਘੰਟਾ ਬਾਅਦ ਰਾਜਾ ਹੀਰਾ ਸਿੰਘ ਨੇ ਖਾਲਸਾ ਫੌਜ ਦੀਆਂ ਕਈ ਟੁਕੜੀਆਂ ਤੇ ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਸੌ ਤੋਪਾਂ ਸਮੇਤ ਸ਼ਹਿਰ ਵਿੱਚ ਪ੍ਰਵੇਸ਼ ਕੀਤਾ। ਤਕਰੀਬਨ ਇਸੇ ਸਮੇਂ ਜਾਂ ਇਸ ਤੋਂ ਥੋੜ੍ਹਾ ਸਮਾਂ ਪਹਿਲਾਂ ਸੰਧਾਂਵਾਲੀਆਂ ਨੇ ਸਿੱਖਾਂ ਦੇ ਗੁੱਸੇ ਨੂੰ ਕੋਈ ਠੰਡਾ ਕਰਨ ਦੀ ਕੋਸ਼ਿਸ਼ ਕਰਨ ਲਈ ਇੱਕ ਨਵੀਂ ਚਾਲ ਖੇਡੀ। ਉਹਨਾਂ ਨੇ ਧਿਆਨ ਸਿੰਘ ਦੀ ਲਾਸ਼ ਨੂੰ ਅਰਥੀ ਦੇ ਰੂਪ ਵਿੱਚ ਸਜਾ ਕੇ ਲੋਕਾਂ ਨੂੰ ਦਿਖਾਇਆ। ਲਾਸ਼ ਨੂੰ ਗੁਲਾਬ ਜਲ ਨਾਲ ਇਸ਼ਨਾਨ ਕਰਵਾਇਆ ਗਿਆ ਸੀ, ਉੱਪਰ ਬਹੁਤ ਸਾਰਾ ਇੱਤਰ ਛਿੜਕਿਆ ਹੋਇਆ ਸੀ ਅਤੇ ਕੀਮਤੀ ਕਸ਼ਮੀਰੀ ਸ਼ਾਲਾਂ ਨਾਲ ਲਪੇਟਿਆ ਗਿਆ ਸੀ। ਉਹਨਾਂ ਨੇ ਇਹ ਯਕੀਨ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਵਜ਼ੀਰ ਅਚਨਚੇਤ ਉਹਨਾਂ ਦੇ ਇੱਕ ਸੈਨਿਕ ਦੇ ਹੱਥੋਂ ਮਾਰਿਆ ਗਿਆ ਸੀ। ਉਹਨਾਂ ਨੇ ਉਸ ਨੂੰ ਮਾਰਨ ਦਾ ਕੋਈ ਹੁਕਮ ਨਹੀਂ ਦਿੱਤਾ ਸੀ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਇਹ ਮੌਤ ਉਹਨਾਂ ਦੇ ਮਨ ਵਿਚਲੀ ਕਿਸੇ ਮਦ ਭਾਵਨਾ ਜਾਂ ਵੈਰ ਭਾਵਨਾ ਕਾਰਨ ਨਹੀਂ ਹੋਈ, ਕਿਉਂਕਿ ਉਹਨਾਂ ਦੇ ਮਨ ਵਿੱਚ ਵਜ਼ੀਰ ਪ੍ਰਤੀ ਕੋਈ ਮਦ ਭਾਵਨਾ ਜਾਂ ਵੈਰ ਭਾਵਨਾ ਹੈ ਹੀ ਨਹੀਂ ਸੀ। ਉਹਨਾਂ ਨੂੰ ਇਸ ਅਚਨਚੇਤ ਵਾਪਰੇ ਹਾਦਸੇ, ਜਿਸ ਦਾ ਨਤੀਜਾ ਵਜ਼ੀਰ ਦੀ ਮੌਤ ਵਿੱਚ ਨਿਕਲਿਆ, ਬਾਰੇ ਦਿਲੋਂ ਸਖਤ ਅਫਸੋਸ ਹੈ। ਇਸ ਕਹਾਣੀ ਨੂੰ ਸੱਚੀ ਠਹਿਰਾਉਣ ਲਈ ਉਹਨਾਂ ਨੇ ਆਪਣੇ ਉਸ ਸੈਨਿਕ ਦੀ ਲਾਸ਼ ਵੀ ਵਿਖਾਈ ਜੋ ਵਜ਼ੀਰ ਦੀ ਮੌਤ ਦਾ ਕਾਰਨ ਬਣਿਆ ਸੀ। ਇਹ ਲਾਸ਼ ਅਸਲ ਵਿੱਚ ਉਸ ਸੈਨਿਕ ਦੀ ਸੀ ਜੋ ਵਜ਼ੀਰ ਦੇ ਮੁਸਲਮਾਨ ਬਾਡੀਗਾਰਡ ਹੱਥੋਂ ਵਜ਼ੀਰ ਦੀ ਰੱਖਿਆ ਦੀ ਕੋਸ਼ਿਸ਼ ਕਰਦਿਆਂ ਮਾਰਿਆ ਗਿਆ ਸੀ। ਸੰਧਾਂਵਾਲੀਆਂ ਨੇ ਇਹ ਗੱਲ ਫੈਲਾ ਦਿੱਤੀ ਕਿ ਉਹਨਾਂ ਦੇ ਇਸ ਸੈਨਿਕ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ ਅਤੇ ਉਸ ਦੀ ਇਸ ਹਰਕਤ ਦੀ ਸਜ਼ਾ ਵਜੋਂ ਉਹਨਾਂ ਨੇ ਉਸ ਨੂੰ ਮੌਕੇ 'ਤੇ ਹੀ ਆਪਣੇ ਹੱਥੀਂ ਕਤਲ ਕਰ ਦਿੱਤਾ ਸੀ। ਇਸ ਮਨਘੜਤ ਕਹਾਣੀ ਬੜਾ ਦਿਮਾਗ ਲਾ ਕੇ ਘੜੀ ਗਈ ਸੀ।
ਅਤੇ ਇਸ ਨੂੰ ਵਧੀਆ ਤਰ੍ਹਾਂ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਇਸ ਕਹਾਣੀ ਦਾ ਫੌਜ ਦੇ ਗੁੱਸੇ ਉੱਪਰ ਕੋਈ ਅਸਰ ਨਾ ਹੋਇਆ ਅਤੇ ਨਾ ਹੀ ਇਹ ਕਹਾਣੀ ਉਹਨਾਂ ਨੂੰ ਉਹਨਾਂ ਦੇ ਮਿੱਥੇ ਉਦੇਸ਼ ਤੋਂ ਪਿੱਛੇ ਹਟਾ ਸਕੀ। ਭਾਰੀ ਫੌਜ ਨੇ ਸ਼ਹਿਰ ਵੱਲ ਮਾਰਚ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੀ ਆਮਦ ਦੀ ਸੂਚਨਾ ਸ਼ੋਰ ਸ਼ਰਾਬੇ, ਘੋੜਿਆਂ ਦੀਆਂ ਟਾਪਾਂ ਅਤੇ ਮਿੱਟੀ ਦੇ ਉੱਚੇ ਉੱਠਦੇ ਗੁਬਾਰ ਤੋਂ ਮਿਲ ਰਹੀ ਸੀ। ਫੌਜ ਪੂਰਬ ਵਾਲੇ ਪਾਸੇ ਤੋਂ ਗੇਟਾਂ ਰਾਹੀਂ ਸ਼ਹਿਰ ਵਿੱਚ ਵੜ ਰਹੀ ਸੀ। ਫੌਜੀ ਟੁਕੜੀਆਂ ਇੱਕ ਦੂਜੀ ਨਾਲੋਂ ਅੱਗੇ ਨਿਕਲਣ ਦੀ ਕਾਹਲ ਵਿੱਚ ਸਨ। ਜੋਸ਼ ਵਿੱਚ ਆਈ ਫੌਜ ਦੁਆਰਾ ਬੁਲਾਏ ਗਏ ਜੈਕਾਰਿਆਂ ਨਾਲ ਪੂਰਾ ਸ਼ਹਿਰ ਗੂੰਜ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਕਿਲ੍ਹੇ ਦੁਆਲੇ ਇੱਕ ਵਾਰ ਫਿਰ ਤੋਂ ਫੌਜ ਨੇ ਘੇਰਾ ਪਾ ਲਿਆ। ਇੱਕ ਵਾਰ ਫਿਰ ਤੋਪਾਂ ਦੇ ਕਿਲ੍ਹੇ ਦੀਆਂ ਪਹਿਲਾਂ ਤੋਂ ਹੀ ਕਮਜ਼ੋਰ ਤੇ ਖੋਖਲੀਆਂ ਹੋ ਚੁੱਕੀਆਂ ਦੀਵਾਰਾਂ ਤੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ। ਕਿਲ੍ਹੇ ਦੇ ਅੰਦਰੋਂ ਫੌਜ ਨੂੰ ਗੁੱਸਾ ਦਿਵਾਉਣ ਵਾਲੀ ਜਾਂ ਪਿੱਛੇ ਧੱਕਣ ਵਾਲੀ ਕੋਈ ਕਾਰਵਾਈ ਦੇਖਣ ਨੂੰ ਨਹੀਂ ਮਿਲ ਰਹੀ ਸੀ। ਅੰਦਰਲਿਆਂ ਨੇ ਚੁੱਪਚਾਪ ਆਪਣੀਆਂ ਤੋਪਾਂ ਦਾ ਸਿੱਧੀਆਂ ਕਰ ਲਈਆਂ ਸਨ, ਪਰ ਇਹਨਾਂ ਨੂੰ ਚਲਾਉਣ ਦੀ ਜਾਂ ਲੁਕਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸੀ। ਅੰਦਰਲਿਆਂ ਦੀ ਗਿਣਤੀ ਹਜ਼ਾਰ ਗਿਆਰਾਂ ਸੌ ਤੋਂ ਵੱਧ ਨਹੀਂ ਸੀ, ਪਰ ਪਿਛਲੇ ਯੁੱਧ ਸਮੇਂ ਡੋਗਰਾ ਫੌਜ ਦੀ ਗਿਣਤੀ ਵੀ ਤਾਂ ਇੰਨੀ ਕੁ ਹੀ ਸੀ, ਜਿਸ ਨੇ ਪੂਰੀ ਖਾਲਸਾ ਫੌਜ ਦੀਆਂ ਤੋਪਾਂ ਨੂੰ ਚੁੱਪ ਕਰਵਾ ਦਿੱਤਾ ਸੀ ਅਤੇ ਫੌਜ ਨੂੰ ਪਿੱਛੇ ਧੱਕ ਦਿੱਤਾ ਸੀ। ਕਾਰਨ ਸ਼ਾਇਦ ਇਹ ਸੀ ਕਿ ਡੋਗਰੇ ਬਹੁਤ ਤਗੜੇ ਨਿਸ਼ਾਨਚੀ ਸਨ, ਪਰ ਕਿਲ੍ਹੇ ਅੰਦਰੋਂ ਹਮਲਾਵਰਾਂ ਉੱਪਰ ਕੋਈ ਜਵਾਬੀ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ। ਸਿੱਟਾ ਇਹ ਹੋਇਆ ਕਿ ਬਾਹਰੋਂ ਲਗਾਤਾਰ ਗੋਲੀਬਾਰੀ ਹੁੰਦੀ ਰਹੀ ਅਤੇ ਦੂਜੇ ਦਿਨ ਦਾ ਸੂਰਜ ਚੜ੍ਹਨ ਤੱਕ ਕਿਲ੍ਹੇ ਦੀਆਂ ਦੀਵਾਰਾਂ ਵਿੱਚ ਕਈ ਵੱਡੇ ਵੱਡੇ ਪਾੜ ਪੈ ਗਏ। ਹੁਣ ਰਾਜਾ ਹੀਰਾ ਸਿੰਘ ਨੇ ਤੋਪਖਾਨੇ ਦੇ ਸਾਰੇ ਅਫਸਰਾਂ ਨੂੰ ਇਕੱਠੇ ਕੀਤਾ। ਉਸ ਨੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਇਸ ਗੱਲ ਲਈ ਤਿਆਰ ਕੀਤਾ ਕਿ ਉਹ ਹਿੰਮਤ ਕਰਕੇ ਕਿਲ੍ਹੇ ਦੀ ਦੀਵਾਰ ਵਿੱਚ ਐਡਾ ਵੱਡਾ ਪਾੜ ਪਾ ਦੇਣ ਜਿਸ ਵਿੱਚੋਂ ਦੀ ਲੰਘ ਕੇ ਫੌਜ ਆਸਾਨੀ ਨਾਲ ਹਮਲਾ ਕਰ ਸਕੇ। ਉਹਨਾਂ ਨੂੰ ਹੋਰ ਪ੍ਰਭਾਵਿਤ ਕਰਨ ਵਾਸਤੇ ਹੀਰਾ ਸਿੰਘ ਨੇ ਆਪਣੇ ਸਾਹਮਣੇ ਇਹ ਕਸਮ ਖਾਧੀ ਕਿ ਜਿੰਨਾ ਚਿਰ ਉਹ ਆਪਣੇ ਪਿਤਾ ਦੇ ਕਾਤਲਾਂ ਦੀਆਂ ਲਾਸ਼ਾਂ ਨੂੰ ਆਪਣੇ ਅੱਖੀਂ ਨਹੀਂ ਦੇਖ ਲੈਂਦਾ, ਓਨਾ ਚਿਰ ਨਾ ਤਾਂ ਉਹ ਕੁਝ ਖਾਵੇਗਾ ਨਾ ਕੁਝ ਪੀਵੇਗਾ। ਪਹਿਲਾਂ ਦਿੱਤੇ ਗਏ ਲਾਲਚਾਂ ਅਤੇ ਇਸ ਕਠਿਨ ਸਹੁੰ ਤੋਂ ਸਹੁੰ ਨੇ ਤੋਪਚੀਆਂ ਨੂੰ ਇਸ ਹੱਦ ਤੱਕ ਪ੍ਰਭਾਵਿਤ ਕੀਤਾ ਕਿ ਉਹ ਹੀਰਾ ਸਿੰਘ ਦਾ ਮਕਸਦ ਪੂਰਾ ਕਰਨ ਆਪਣੀਆਂ ਪੂਰੀ ਵਾਹ ਲਾਉਣ ਲਈ ਤਿਆਰ ਹੋ ਗਏ। ਪਰ ਹੀਰਾ ਸਿੰਘ ਦੇ ਲਾਲਚਾਂ ਤੇ ਉਸ ਦੁਆਰਾ ਅੰਨ ਜਲ ਤਿਆਗਣ ਦੀ ਖਾਧੀ ਸਹੁੰ ਤੋਂ ਇਲਾਵਾ ਇੱਕ ਹੋਰ ਉਤੇਜਨਾ ਵੀ ਸੀ, ਜਿਸ ਕਾਰਨ ਉਹ ਪਾੜ ਪਾਉਣ ਦਾ ਇਹ ਕੰਮ ਛੇਤੀ ਨਿਬੇੜਨ ਲਈ ਕਾਹਲੇ ਸਨ। ਖਾਲਸਾ ਫੌਜ ਦੇ ਵੱਡੇ ਹਿੱਸੇ ਨੇ ਸ਼ਹਿਰ ਵਿੱਚ ਦਾਖਲ ਹੋ ਕੇ ਅੱਧੇ ਸ਼ਹਿਰ ਨੂੰ ਲੁੱਟ ਲਿਆ ਸੀ। ਹੀਰਾ ਸਿੰਘ ਤੋਂ ਤੋਹਫੇ ਮਿਲਣ ਦਾ ਵੀ ਫੌਜ ਨੂੰ ਲਾਲਚ ਸੀ। ਹੀਰਾ ਸਿੰਘ ਨੇ ਉਹਨਾਂ ਨੂੰ ਇਹ ਆਗਿਆ ਵੀ ਦੇ ਰੱਖੀ ਸੀ ਕਿ ਕਿਲ੍ਹੇ 'ਤੇ ਕਬਜ਼ਾ ਕਰਨ ਤੋਂ ਬਾਅਦ ਜਦੋਂ ਹੀਰਾ ਸਿੰਘ ਨੂੰ ਸੰਧਾਂਵਾਲੀਆਂ ਦੀਆਂ ਲਾਸ਼ਾਂ ਦਿਖਾ ਦੇਣਗੇ ਤਾਂ ਉਹ ਕਿਲ੍ਹੇ ਨੂੰ ਵੀ ਲੁੱਟ ਸਕਦੇ ਹਨ। ਇਸ ਲਈ ਫੌਜ ਨੇ ਵੀ ਤੋਪਚੀਆਂ ਉੱਪਰ ਜ਼ੋਰ ਪਾਇਆ ਕਿ ਉਹ ਅੰਦਰ ਵੜਨ ਲਈ ਛੇਤੀ ਛੇਤੀ ਰਸਤਾ ਤਿਆਰ ਕਰਨ। ਸਿੱਟਾ ਇਹ ਨਿਕਲਿਆ ਕਿ ਦਿਨ ਢਲਣ 'ਚ ਹਾਲੇ ਦੋ ਤਿੰਨ ਘੰਟੇ ਰਹਿੰਦੇ ਸਨ ਕਿ ਕਿਲ੍ਹੇ ਦੀ ਦੀਵਾਰ ਵਿੱਚ ਓਨਾ ਵੱਡਾ ਪਾੜ ਪੈ ਗਿਆ ਜਿੰਨਾ ਫੌਜ ਨੂੰ ਹਮਲਾ ਕਰਨ ਲਈ ਚਾਹੀਦਾ ਸੀ ਅਤੇ ਕਿਲ੍ਹੇ ਦੇ ਦੱਖਣ ਪੱਛਮ ਵੱਲ ਪਏ ਇਸ ਵੱਡੇ ਪਾੜ ਵਿੱਚੋਂ ਦੀ ਫੌਜ ਕਿਲ੍ਹੇ ਅੰਦਰ ਦਾਖਲ ਹੋ ਗਈ। ਇਸ ਸਮੇਂ ਤੱਕ ਕਿਲ੍ਹੇ ਅੰਦਰ ਮ੍ਰਿਤਕ ਧਿਆਨ ਸਿੰਘ ਦੀ ਪਤਨੀ ਅਤੇ ਉਸ ਦੀਆਂ ਦਾਸੀਆਂ ਧਿਆਨ ਸਿੰਘ ਦੀ ਚਿਤਾ ਵਿੱਚ ਸਤੀ ਹੋਣ ਦੀਆਂ ਤਿਆਰੀਆਂ ਕਰ ਰਹੀਆਂ ਸਨ। ਪਰ ਰਾਜਾ ਹੀਰਾ ਸਿੰਘ ਨੇ ਆਪਣੀ ਮਤਰੇਈ ਮਾਂ ਤੇ ਉਸ ਦੀਆਂ ਦਾਸੀਆਂ ਵਜੋਂ ਕੀਤੀ ਜਾਣ ਵਾਲੀ ਸਤੀ ਦੀ ਰਸਮ ਨੂੰ ਜਾਣ ਬੁੱਝ ਕੇ ਲੇਟ ਕਰਵਾ ਦਿੱਤਾ। ਉਸਨੇ ਆਪਣੀ ਮਾਂ ਨੂੰ ਸੰਦੇਸ਼ ਭਿਜਵਾਇਆ ਕਿ ਉਹ ਸਤੀ ਹੋਣ ਤੋਂ ਪਹਿਲਾਂ ਫੌਜ ਦੀ ਹਾਜ਼ਰੀ ਵਿੱਚ ਆਪਣੇ ਪਤੀ ਦੇ ਕਾਤਲਾਂ ਦੀਆਂ ਲਾਸ਼ਾਂ ਜ਼ਰੂਰ ਦੇਖ ਲਵੇ। ਉਸਨੇ ਜਨਤਕ ਤੌਰ 'ਤੇ ਆਪਣੇ ਪਿਤਾ ਦੇ ਕਾਤਲਾਂ ਦੀਆਂ ਲਾਸ਼ਾਂ ਦੇਖਣ ਤੱਕ ਅੰਨ ਜਲ ਗ੍ਰਹਿਣ ਨਾ ਕਰਨ ਦੀ ਸਹੁੰ ਖਾਧੀ ਸੀ। ਉਹ ਚਾਹੁੰਦਾ ਸੀ ਕਿ ਉਸਦੀ ਮਾਂ ਵੀ ਆਪਣੇ ਪਤੀ ਦੇ ਕਾਤਲਾਂ ਦੀਆਂ ਲਾਸ਼ਾਂ ਦੇ ਢੇਰ ਦੇਖਣ ਤੋਂ ਬਾਅਦ ਹੀ ਸਤੀ ਹੋਵੇ। ਇਸ 'ਤੇ ਫੌਜ ਨੇ ਬੜੇ ਰੋਹ ਵਿੱਚ ਆ ਕੇ ਫੌ ਫੌਰੀ ਹਮਲਾ ਕਰਨ ਦੀਆਂ ਆਗਿਆ ਮੰਗੀ, ਪਰ ਇਸ ਸਥਿਤੀ ਵਿੱਚ ਅੱਗੇ ਵਧਣ ਦਾ ਜਾਂ ਹੱਲਾ ਬੋਲਣ ਦਾ ਹੁਕਮ ਮੰਗਣ ਦੀ ਜਾਂ ਹੁਕਮ ਦੇਣ ਦੀ ਤੁਕ ਬਣਦੀ ਹੈ। ਚਾਲੀ ਪੰਤਾਲੀ ਹਜ਼ਾਰ ਬੰਦੇ, ਜਿਨ੍ਹਾਂ ਵਿੱਚ ਪੈਦਲ, ਘੋੜਸਵਾਰ ਤੱਕ, ਇੱਥੋਂ ਤੱਕ ਕਿ ਤੋਪਖਾਨੇ ਵਾਲੇ ਵੀ ਸਨ, ਧੁੱਸ ਦੇ ਕੇ ਅੰਦਰ ਵੜ ਆਏ ਸਨ ਅਤੇ ਬਾਕੀ ਦੇ ਵੀ ਕਿਲ੍ਹੇ ਦੀ ਕੰਧ ਵਿਚਲੇ ਪਾੜ ਦੁਆਲੇ ਇਉਂ ਮੰਡਰਾ ਰਹੇ ਸਨ ਜਿਵੇਂ ਸ਼ਹਿਦ ਦੀਆਂ ਮੱਖੀਆਂ ਛੱਤੇ ਦੁਆਲੇ ਮੰਡਰਾਉਂਦੀਆਂ ਹਨ। ਉਹ ਕਿਲ੍ਹੇ ਦੇ ਅੰਦਰ ਤੱਕ ਬੜੇ ਆਰਾਮ ਨਾਲ ਅਤੇ ਬਿਨਾਂ ਕਿਸੇ ਰੁਕਾਵਟ ਤੋਂ ਆ ਪਹੁੰਚੇ ਸਨ। ਉਹਨਾਂ ਨੇ ਬਸ ਇਹ ਸਿੱਟਾ ਕੱਢ ਲਿਆ ਸੀ ਕਿ ਬਿਨਾਂ ਕਿਸੇ ਵਿਰੋਧ ਤੋਂ ਉਹਨਾਂ ਨੇ ਆਪਣਾ ਮਨੋਰਥ ਹੱਲ ਕਰਨ ਲਿਆ ਕਰ ਲਿਆ ਸੀ, ਇਸ ਲਈ ਉਹ ਹੁਣ ਉਹਨਾਂ ਦਾ ਇਨਾਮ ਪੱਕਾ ਸੀ। ਪਰ ਹੁਣ ਕਿਲ੍ਹੇ ਅੰਦਰਲੀ ਸੰਧਾਂਵਾਲੀਆਂ ਦੀ ਛੋਟੀ ਜਿਹੀ ਫੌਜ ਨੇ ਵੀ ਸੁਸਤੀ ਤਿਆਗ ਦਿੱਤੀ ਅਤੇ ਵਿਰੋਧ ਕਰਨ ਲਈ ਪੱਕੇ ਪੈਰੀਂ ਡਟ ਗਏ। ਇਹ ਲੋਕ ਬਹੁਤ ਜ਼ਿਆਦਾ ਡਰੇ ਹੋਏ ਸਨ। ਇਹਨਾਂ ਨੂੰ ਮੌਤ ਆਪਣੇ ਸਾਹਮਣੇ ਖਲੋਤੀ ਜਾਪਦੀ ਸੀ। ਮਰਦਾ ਕੀ ਨਹੀਂ ਕਰਦਾ। ਇਹਨਾਂ ਬੰਦਿਆਂ ਨੇ ਸੋਚਿਆ ਕਿ ਮੌਤ ਤੋਂ ਬਚਣ ਦਾ ਆਖਰੀ ਹੀਲਾ ਕਰਕੇ ਵੇਖ ਲਿਆ ਜਾਵੇ, ਨਾਲੇ ਜੇ ਮਰਨਾ ਹੀ ਹੈ ਤਾਂ ਕਿਉਂ ਨਾ ਦੁਸ਼ਮਣ ਦੇ ਬੰਦਿਆਂ ਨੂੰ ਮਾਰ ਕੇ ਮਰਿਆ ਜਾਵੇ। ਪਰ ਦੋਵੇਂ ਧਿਰਾਂ ਨੇੜੇ ਨੇੜੇ ਸਨ, ਇਸ ਲਈ ਹੱਥੋਂ ਹੱਥ ਲੜਾਈ ਬੜੀ ਤੇਜ਼ੀ ਨਾਲ ਸ਼ੁਰੂ ਹੋ ਗਈ। ਸਿੱਖ ਫੌਜ ਬਹੁਤ ਵੱਡੀ ਗਿਣਤੀ ਵਿੱਚ ਕਿਲ੍ਹੇ ਅੰਦਰ ਲੰਘ ਆਈ ਸੀ। ਇਸ ਗੱਲ ਦਾ ਉਸ ਨੂੰ ਫਾਇਦਾ ਹੋਇਆ। ਫਿਰ ਵੀ ਸਿੱਖ ਫੌਜ ਦਾ ਇੱਕ ਹਜ਼ਾਰ ਬੰਦਾ ਮਾਰਿਆ ਗਿਆ। ਇੰਨੀ ਵੱਡੀ ਫੌਜ ਲਈ ਇੰਨੇ ਕੁ ਬੰਦਿਆਂ ਦੀ ਗਿਣਤੀ ਕੋਈ ਮਾਇਨੇ ਨਹੀਂ ਰੱਖਦੀ। ਪਰ ਕਿਲ੍ਹੇ ਅੰਦਰ ਕਈ ਪਾਸਿਆਂ ਤੋਂ ਸੁਰੱਖਿਆ ਲਈ ਲੜ ਰਹੇ ਛੋਟੇ-ਛੋਟੇ ਟੋਲੇ ਮਿੱਟੀ ਵਿੱਚ ਮਿਲ ਗਏ। ਬਸ ਇੱਕ ਘੰਟੇ ਕੁ ਦੇ ਅੰਦਰ ਅੰਦਰ ਇਹ ਕਿਲ੍ਹੇ ਅੰਦਰਲੇ ਬੰਦੇ ਚੁੱਪ ਕਰ ਗਏ। ਕੁਝ ਮਰ ਗਏ ਤੇ ਕੁਝ ਆਤਮ ਸਮਰਪਣ ਕਰ ਦਿੱਤਾ। ਬਸ ਥੋੜ੍ਹੇ ਸਮੇਂ ਵਿੱਚ ਹੀ ਸਾਰਾ ਕੁਝ ਨਿਬੜ ਗਿਆ ਤੇ ਹੁਣ ਕਿਸੇ ਦੁਆਰਾ ਵਿਰੋਧ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਅਜੀਤ ਸਿੰਘ ਸੰਧਾਂਵਾਲੀਆ ਨੇ ਆਪਣੇ ਆਪ ਨੂੰ ਬਚਾਉਣ ਲਈ ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਬਾਹਰੋਂ ਕਿਸੇ ਸੈਨਿਕ ਨੇ ਦੇਖ ਕੇ ਪਛਾਣ ਲਿਆ। ਅਜੀਤ ਸਿੰਘ ਨੇ ਉਸ ਅੱਗੇ ਜਾਨ ਬਖਸ਼ੀ ਲਈ ਬੜੇ ਤਰਲੇ ਲਏ ਅਤੇ ਲਾਲਚ ਦਿੱਤੇ, ਪਰ ਉਸ ਸੈਨਿਕ ਨੇ ਉਸ ਦੀ ਇੱਕ ਨਾ ਸੁਣੀ ਅਤੇ ਆਪਣੀ ਤਲਵਾਰ ਨਾਲ ਉਸ ਦਾ ਸਿਰ ਕੱਟ ਦਿੱਤਾ। ਉਹ ਸਿਪਾਹੀ ਅਜੀਤ ਸਿੰਘ ਦਾ ਕੱਟਿਆ ਹੋਇਆ ਸਿਰ ਚੁੱਕ ਕੇ ਰਾਜਾ ਹੀਰਾ ਸਿੰਘ ਕੋਲ ਨੱਸਿਆ ਗਿਆ ਅਤੇ ਉਹਦਾ ਸਿਰ ਹੀਰਾ ਸਿੰਘ ਦੇ ਹਵਾਲੇ ਕਰ ਦਿੱਤਾ। ਹੀਰਾ ਸਿੰਘ ਨੇ ਅਜੀਤ ਸਿੰਘ ਦੇ ਇਸ ਸਿਰ ਨੂੰ ਆਪਣੀ ਮਾਂ ਦੇ ਪੈਰਾਂ 'ਚ ਰੱਖ ਦਿੱਤਾ। ਉਸ ਦੀ ਮਾਂ ਅਜੀਤ ਸਿੰਘ ਦੇ ਸਿਰ ਨੂੰ ਹੱਥਾਂ 'ਚ ਲੈ ਕੇ ਬੋਲੀ, ਹੁਣ ਮੇਰੇ ਕਾਲਜੇ ਨੂੰ ਠੰਡ ਪਈ ਹੈ, ਹੁਣ ਮੈਂ ਸੰਤੁਸ਼ਟ ਹਾਂ, ਹੁਣ ਮੈਂ ਆਪਣੇ ਸਿਰ ਦੇ ਸਾਈਂ ਆਪਣੇ ਪਤੀ ਕੋਲ ਜਾਣ ਲਈ ਤਿਆਰ ਹਾਂ। ਫਿਰ ਉਸਨੇ ਹੀਰਾ ਸਿੰਘ ਨੂੰ ਸੰਬੋਧਨ ਕਰਦਿਆਂ ਕਿਹਾ, ਮੈਂ ਤੇਰੇ ਪਿਤਾ ਨੂੰ ਦੱਸਾਂਗੀ ਕਿ ਤੂੰ ਇੱਕ ਬਹਾਦਰ ਅਤੇ ਆਗਿਆਕਾਰੀ ਪੁੱਤਰ ਹੋਣ ਦਾ ਫਰਜ਼ ਪੂਰਾ ਕਰ ਦਿੱਤਾ ਹੈ। ਇਹ ਕਹਿਣ ਤੋਂ ਬਾਅਦ ਉਹ ਆਪਣੀਆਂ ਦਾਸੀਆਂ ਸਮੇਤ ਸਤੀ ਹੋਣ ਲਈ ਚਿਤਾ ਵੱਲ ਜਾਣ ਲਈ ਤਿਆਰ ਹੋਣ ਲੱਗ ਪਈ। ਸਤੀ ਹੋਣ ਦਾ ਐਲਾਨ ਕਰਨ ਤੋਂ ਬਾਅਦ ਉਸ ਨੇ ਤੋਹਫੇ ਵੰਡੇ, ਦਾਨ ਦਿੱਤਾ। ਸਤੀ ਹੋਣ ਤੋਂ ਪਹਿਲਾਂ ਹਾਲੇ ਇੱਕ ਹੋਰ ਫਰਜ਼ ਪੂਰਾ ਕਰਨ ਵਾਲਾ ਰਹਿੰਦਾ ਸੀ। ਉਸ ਨੇ ਆਪਣੇ ਪਤੀ ਦੀ ਪਗੜੀ ਦੀ ਕਲਗੀ ਆਪਣੇ ਪੁੱਤਰ ਦੀ ਪਗੜੀ ਤੇ ਸਜਾਈ ਸੀ, ਫਿਰ ਫਰਜ਼ ਵੀ ਨਿਭਾ ਦਿੱਤਾ ਗਿਆ। ਚਿੰ ਚਿਤਾ ਤਿਆਰ ਕੀਤੀ ਜਾ ਚੁੱਕੀ ਸੀ। ਹੀਰਾ ਸਿੰਘ ਦੀ ਮਤਰੇਈ ਮਾਂ ਚਿਤਾ ਵਿੱਚ ਧਿਆਨ ਸਿੰਘ ਦੀ ਲਾਸ਼ ਨੂੰ ਆਪਣੀ ਗੋਦ ਵਿੱਚ ਰੱਖ ਕੇ ਬੈਠ ਗਈ। ਉਸ ਦੇ ਆਲੇ ਦੁਆਲੇ ਉਸ ਦੀਆਂ ਗਿਆਰਾਂ ਦਾਸੀਆਂ ਬੈਠ ਗਈਆਂ। ਮੁਸਕਰਾ ਕੇ ਅਤੇ ਖੁਸ਼ੀ ਭਰੇ ਚਿਹਰੇ ਨਾਲ ਰਾਣੀ ਨੇ ਆਲੇ ਦੁਆਲੇ ਖੜ੍ਹੇ ਸਾਰੇ ਲੋਕਾਂ ਤੋਂ ਵਿਦਾ ਲਈ। ਫਿਰ ਕਾਹਲੀ ਨਾਲ ਮਾਣ ਭਰੀ ਅਤੇ ਉੱਚੀ ਆਵਾਜ਼ 'ਚ ਕਿਹਾ ਕਿ ਚਿਤਾ ਨੂੰ ਅਗਨੀ ਦਿੱਤੀ ਜਾਵੇ। ਹੀਰਾ ਸਿੰਘ ਨੇ ਚਿਤਾ ਨੂੰ ਅਗਨੀ ਦਿੱਤੀ। ਅੱਗ ਦੀਆਂ ਲਪਟਾਂ ਉੱਚੀਆਂ ਹੋਈਆਂ ਤੇ ਥੋੜ੍ਹੇ ਚਿਰ ਵਿੱਚ ਹੀ ਸਾਰਾ ਕੁਝ ਸੜ ਕੇ ਖਤਮ ਹੋ ਗਿਆ। ਬਸ ਦਗਦੇ ਅੰਗਿਆਰ ਸਨ, ਪਰ ਸੜੀਆਂ ਹੋਈਆਂ ਹੱਡੀਆਂ ਸਨ, ਕੁਝ ਹੋਰ ਵੀ ਨਹੀਂ ਸੀ। ਸਤੀ ਹੋਣ ਦੇ ਇਸ ਡਰਾਉਣੇ ਦ੍ਰਿਸ਼ ਦਾ ਇੱਕ ਵਾਰ ਭਾਵੁਕ ਵਾਕਿਆ ਇੱਥੇ ਵਰਣਨ ਕਰਨ ਯੋਗ ਹੈ। ਰਾਣੀ ਨਾਲ ਉਸ ਦੀਆਂ ਜਿਹੜੀਆਂ ਗਿਆਰਾਂ ਦਾਸੀਆਂ ਸਤੀ ਹੋਈਆਂ, ਉਹਨਾਂ ਵਿੱਚ ਦਸ ਕੁ ਸਾਲ ਦੀ ਇੱਕ ਬੱਚੀ ਵੀ ਸੀ। ਇਹ ਇੱਕ ਪਹਾੜਨ ਕੁੜੀ ਸੀ ਜੋ ਰਾਣੀ ਦੀ ਦੇਖਭਾਲ ਕਰਨ ਦਾ ਕੰਮ ਕਰਦੀ ਸੀ। ਉਸ ਨੂੰ ਉਸ ਦੀਆਂ ਸਾਥਣਾਂ ਨੇ ਬੜਾ ਸਮਝਾਇਆ, ਇੱਥੋਂ ਤੱਕ ਕਿ ਉਸ ਦੀ ਮਾਲਕਣ ਨੇ ਵੀ ਬੜਾ ਸਮਝਾਇਆ ਕਿ ਉਸ ਦੀ ਉਮਰ ਹਾਲੇ ਇੰਨੀ ਛੋਟੀ ਹੈ ਕਿ ਉਸ ਨੂੰ ਵੱਡੀ ਉਮਰ ਦੀਆਂ ਔਰਤਾਂ ਨਾਲ ਸਤੀ ਦੇ ਰਸਮ ਨਿਭਾਉਣ ਦੀ ਕੋਈ ਲੋੜ ਨਹੀਂ। ਰਾਣੀ ਨੇ ਉਸ ਨੂੰ ਸਤੀ ਹੋਣ ਦੇ ਬੰਧਨ ਤੋਂ ਮੁਕਤ ਕਰਦਿਆਂ ਉਸ ਨੂੰ ਇੱਕ ਵੱਖਰਾ ਸੁਝਾਅ ਦਿੱਤਾ। ਉਸ ਨੇ ਉਸ ਪਹਾੜਨ ਕੁੜੀ ਨੂੰ ਹੀਰਾ ਸਿੰਘ ਦੇ ਹਵਾਲੇ ਕਰਕੇ ਕਿਹਾ ਕਿ ਉਹ ਇਸ ਨੂੰ ਆਪਣੀ ਦਾਸੀ ਬਣਾ ਲਵੇ ਅਤੇ ਉਸ ਦੀ ਪੂਰੀ ਦੇਖਭਾਲ ਕਰੇ, ਪਰ ਦਾਸੀ ਕੁੜੀ ਨੂੰ ਇਹ ਮਨਜ਼ੂਰ ਨਹੀਂ ਸੀ। ਉਸ ਨੇ ਤਿੰਨ ਵਾਰ ਚਿਤਾ ਵਿੱਚ ਬੈਠਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਮਾਲਕਣ ਨੂੰ ਕਿਹਾ ਕਿ ਉਹ ਉਸ ਨੂੰ ਆਪਣੀ ਹੋਣੀ ਭੋਗਣ ਦੀ ਆਗਿਆ ਦਿੱਤੀ ਜਾਵੇ। ਆਪਣੀ ਉਮਰ ਨਾਲੋਂ ਵੀ ਵੱਧ ਸ਼ਕਤੀ ਨਾਲ ਉਸ ਨੇ ਰਾਜਾ ਧਿਆਨ ਸਿੰਘ ਦੀ ਮ੍ਰਿਤਕ ਦੇਹ ਸਾਹਮਣੇ ਖਲੋ ਕੇ ਉੱਚੀ ਆਵਾਜ਼ ਵਿੱਚ ਸਹੁੰ ਖਾਧੀ ਕਿ ਜੇਕਰ ਉਸ ਨੂੰ ਸਤੀ ਹੋਣ ਤੋਂ ਰੋਕਿਆ ਗਿਆ ਤਾਂ ਉਹ ਕਿਸੇ ਹੋਰ ਤਰੀਕੇ ਨਾਲ ਆਪਣੀ ਜ਼ਿੰਦਗੀ ਖਤਮ ਕਰ ਲਵੇਗੀ। ਇਹ ਸੁਣ ਕੇ ਰਾਣੀ ਨੂੰ ਅਤੇ ਦੂਜੀਆਂ ਔਰਤਾਂ ਨੂੰ ਉਸ ਦੀ ਇੱਛਾ ਸਾਹਮਣੇ ਝੁਕਣਾ ਪਿਆ। ਉਹ ਸਮਝ ਗਈ ਸੀ ਕਿ ਉਸ ਨੂੰ ਅਜਿਹਾ ਕਰਨੋਂ ਰੋਕਣ ਦਾ ਕੋਈ ਫਾਇਦਾ ਨਹੀਂ। ਰਾਣੀ ਨੇ ਉਸ ਨੂੰ ਆਗਿਆ ਦੇ ਦਿੱਤੀ ਕਿ ਉਹ ਆਪਣੀ ਮਾਲਕਣ ਅਤੇ ਦੂਜੀਆਂ ਦਾਸੀਆਂ ਔਰਤਾਂ ਨਾਲ ਵਾਲੀ ਹੋਣੀ ਭੋਗੇ ਅਤੇ ਉਹਨਾਂ ਨਾਲ ਸਤੀ ਹੋ ਜਾਵੇ। ਰਾਣੀ ਨੇ ਉਸ ਬੱਚੀ ਨੂੰ ਚੁੱਕ ਕੇ ਆਪਣੇ ਪੈਰਾਂ 'ਤੇ ਬਿਠਾ ਲਿਆ। ਉਸ ਨੇ ਆਪਣੀ ਗੋਦ ਵਿੱਚ ਆਪਣੇ ਪਤੀ ਦੀ ਲਾਸ਼ ਲੋਥ ਰੱਖੀ ਹੋਈ ਸੀ ਅਤੇ ਦੂਜੀਆਂ ਦਾਸੀਆਂ ਉਸ ਦੇ ਦੁਆਲੇ ਬੈਠੀਆਂ ਸਨ। ਚਿਤਾ ਦੇ ਬਲਨ ਦੀ ਦੇਰ ਸੀ ਕਿ ਕੁਝ ਸਮੇਂ ਬਾਅਦ ਇੱਕ ਲਾਸ਼ ਦੇ ਨਾਲ ਕਈ ਜਿਉਂਦੀਆਂ ਔਰਤਾਂ ਵੀ ਰਾਖ ਵਿੱਚ ਬਦਲ ਗਈਆਂ। ਕਿਲ੍ਹੇ ਵਿਚਲੀ ਲੜਾਈ ਖਤਮ ਹੋ ਚੁੱਕੀ ਸੀ। ਕੁਝ ਚਿਰ ਲਈ ਕਿਲ੍ਹੇ ਵਿੱਚ ਲੁੱਟ ਖੋਹ ਚੱਲਦੀ ਰਹੀ, ਜੋ ਹੀਰਾ ਸਿੰਘ ਨੇ ਸਖਤ ਹੁਕਮ ਦੇ ਕੇ ਰੁਕਵਾ ਦਿੱਤੀ ਅਤੇ ਬੜੇ ਜ਼ੋਰ ਸ਼ੋਰ ਨਾਲ ਲਹਿਣਾ ਸਿੰਘ ਦੀ ਤਲਾਸ਼ ਕੀਤੀ ਜਾਣ ਲੱਗੀ। ਉਹ ਪਤਾ ਨਹੀਂ ਕਿੱਥੋਂ ਅਲੋਪ ਹੋ ਗਿਆ ਸੀ। ਉਹ ਮਰੇ ਹੋਏ ਲੋਕਾਂ ਵਿੱਚ ਵੀ ਨਹੀਂ ਲੱਭਿਆ ਸੀ। ਥੋੜ੍ਹੀ ਦੇਰ ਤਲਾਸ਼ ਕਰਨ ਪਿੱਛੋਂ ਲਹਿਣਾ ਸਿੰਘ ਦਾ ਵੀ ਪਤਾ ਚੱਲ ਗਿਆ। ਉਹ ਇੱਕ ਹਨੇਰੀ ਅਤੇ ਗੁਪਤ ਜਿਹੀ ਕੋਠੜੀ ਵਿੱਚ ਲੁਕਿਆ ਬੈਠਾ ਸੀ। ਉਹਦਾ ਪੱਟ ਟੁੱਟ ਗਿਆ ਸੀ ਅਤੇ ਉਹ ਪਿਛਲੀ ਰਾਤ ਤੋਂ ਹੀ ਇੱਥੇ ਪਿਆ ਸੀ। ਉਸ ਦਾ ਇੱਕ ਵਫਾਦਾਰ ਸੇਵਕ ਉਸ ਦੀ ਦੇਖਭਾਲ ਕਰ ਰਿਹਾ ਸੀ। ਉਸ ਸੇਵਕ ਨੇ ਮਰਦੇ ਦਮ ਤੱਕ ਆਪਣੇ ਮਾਲਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ।
ਇਸ ਸੇਵਕ ਦਾ ਨਾਂ ਰਾਜ ਸਿੰਘ ਸੀ। ਤਕਰੀਬਨ ਪੰਜਾਹ ਸਾਲਾਂ ਦਾ ਉੱਚਾ ਲੰਮਾ ਮਜ਼ਬੂਤ ਸਿੱਖ ਸੈਨਿਕ। ਜਦੋਂ ਲਹਿਣਾ ਸਿੰਘ ਬਾਰੇ ਫੌਜ ਨੂੰ ਪਤਾ ਲੱਗ ਗਿਆ ਤਾਂ ਉਸ ਦਾ ਇਹ ਸੇਵਕ ਤਲਵਾਰ ਹੱਥ ਵਿੱਚ ਫੜ ਕੇ ਕੋਠੜੀ ਦੇ ਗੇਟ 'ਤੇ ਡਟ ਗਿਆ। ਉਸ ਨੂੰ ਉਸ ਦੇ ਦੁਸ਼ਮਣਾਂ ਨੇ ਇੱਥੋਂ ਤੱਕ ਕਿ ਲਹਿਣਾ ਸਿੰਘ ਨੇ ਵੀ ਜ਼ੋਰ ਦੇ ਕੇ ਆਖਿਆ ਕਿ ਉਹ ਹਥਿਆਰ ਸੁੱਟ ਦੇਵੇ ਅਤੇ ਆਪਣੀ ਜਾਨ ਬਚਾ ਲਵੇ। ਉਹ ਬੜੀ ਆਸਾਨੀ ਨਾਲ ਅਜਿਹਾ ਕਰ ਸਕਦਾ ਹੈ, ਪਰ ਉਸਨੇ ਬੜੀ ਦਲੇਰੀ ਨਾਲ ਅਜਿਹਾ ਕਰਨੋਂ ਨਾਂਹ ਕਰ ਦਿੱਤੀ, ਕਿਉਂਕਿ ਉਸ ਨੂੰ ਦੁਸ਼ਮਣ ਦਾ ਰਹਿਮ ਨਹੀਂ ਚਾਹੀਦਾ ਸੀ। ਉਸਨੇ ਕਿਹਾ ਕਿ ਉਹ ਸੱਚਾ ਸਿੱਖ ਹੈ, ਉਹ ਹਾਰ ਕੇ ਮੈਦਾਨੋਂ ਨਹੀਂ ਭੱਜੇਗਾ, ਸਗੋਂ ਲੜਦੇ ਹੋਏ ਮਾਰਿਆ ਜਾਣ ਨੂੰ ਬਿਹਤਰ ਸਮਝੇਗਾ। ਉਸਨੇ ਬਸ ਇੱਕੋ ਗੱਲ ਆਖੀ ਕਿ ਉਸ ਉੱਪਰ ਗੋਲੀ ਨਾ ਚਲਾਈ ਜਾਵੇ, ਤਲਵਾਰਬਾਜ਼ ਭਾਵੇਂ ਜਿੰਨੇ ਮਰਜ਼ੀ ਉਸ ਨਾਲ ਟਾਕਰਾ ਕਰਕੇ ਦੇਖ ਲੈਣ। ਉਸ ਨੂੰ ਫੌਜ ਦੇ ਕਾਫੀ ਬੰਦੇ ਜਾਣਦੇ ਸਨ ਅਤੇ ਉਸ ਦੀ ਬਹਾਦਰੀ ਦੀ ਕਦਰ ਕਰਦੇ ਸਨ। ਉਹਨਾਂ ਨੇ ਉਸ ਦੀ ਸ਼ਰਤ ਮੰਨ ਲਈ। ਤਲਵਾਰਬਾਜ਼ਾਂ ਦਾ ਪੂਰਾ ਟੋਲਾ ਉਸ 'ਤੇ ਟੁੱਟ ਪਿਆ। ਰਾਜ ਸਿੰਘ ਨੇ ਤਲਵਾਰ ਦੇ ਉਹ ਜੌਹਰ ਦਿਖਾਏ ਕਿ ਦੁਸ਼ਮਣਾਂ ਨੂੰ ਵੀ ਚਕਾਚੌਂਧ ਕਰ ਦਿੱਤਾ। ਤੇਰ੍ਹਾਂ ਬੰਦਿਆਂ ਨੂੰ ਤਲਵਾਰ ਦੇ ਘਾਟ ਉਤਾਰਨ ਤੋਂ ਬਾਅਦ ਬੇਸ਼ੁਮਾਰ ਫੱਟਾਂ ਦੀ ਤਾਬ ਨਾ ਸਹਿੰਦਾ ਹੋਇਆ ਆਖਰ ਉਹ ਡਿੱਗ ਪਿਆ। ਮਰਨ ਤੋਂ ਪਹਿਲਾਂ ਉਸਨੇ ਆਪਣੀ ਅੰਤਿਮ ਇੱਛਾ ਦੱਸੀ ਕਿ ਉਸਦੇ ਜ਼ਖਮੀ ਮਾਲਕ ਨੂੰ ਕਤਲ ਨਾ ਕੀਤਾ ਜਾਵੇ। ਫੌਜੀ ਟੋਲੀ ਦੇ ਲੋਕ ਉਸਦੀ ਬਹਾਦਰੀ ਤੋਂ ਇਸ ਹੱਦ ਤੱਕ ਪ੍ਰਭਾਵਿਤ ਹੋਏ ਸਨ ਕਿ ਉਹਨਾਂ ਨੇ ਉਸਦੀ ਇਹ ਇੱਛਾ ਵੀ ਮੰਨ ਲਈ। ਪਰ ਅਚਾਨਕ ਹੀ ਟੋਲੀ ਦੇ ਇੱਕ ਬੰਦੇ ਨੇ ਲਹਿਣਾ ਸਿੰਘ ਦੀ ਪਿੱਠ ਵਿੱਚ ਗੋਲੀ ਮਾਰ ਦਿੱਤੀ ਅਤੇ ਉੱਚੀ ਦੇਣੇ ਚਿੱਲਾਇਆ, "ਓਏ ਮੂਰਖੋ, ਦਸ ਹਜ਼ਾਰ ਦਾ ਇਨਾਮ ਕਿਉਂ ਗਵਾਉਂਦੇ ਹੋ?" ਪਰ ਇਹ ਗੋਲੀ ਚਲਾਉਣ ਵਾਲਾ ਫੌਜੀ ਫੌਰੀ ਤੌਰ 'ਤੇ ਆਪਣੇ ਹੀ ਸਾਥੀਆਂ ਹੱਥੋਂ ਮਾਰ ਦਿੱਤਾ ਗਿਆ। ਉਹਨਾਂ ਨੇ ਡਿੱਗੇ ਪਏ ਲਹਿਣਾ ਸਿੰਘ ਦਾ ਸਿਰ ਵੱਢਿਆ ਅਤੇ ਹੀਰਾ ਸਿੰਘ ਕੋਲ ਭੇਜ ਦਿੱਤਾ, ਜਿਸ ਨੇ ਉਹਨਾਂ ਨੂੰ ਬਹੁਤ ਸਾਰਾ ਇਨਾਮ ਦਿੱਤਾ। ਚਾਰ ਘੰਟਿਆਂ ਬਾਅਦ ਜੇਤੂ ਫੌਜ ਵਾਪਸ ਆਪਣੀ ਛਾਉਣੀਆਂ ਵਿੱਚ ਚਲੀ ਗਈ ਅਤੇ ਜਨਤਕ ਤੌਰ 'ਤੇ ਐਲਾਨ ਕਰ ਦਿੱਤਾ ਗਿਆ ਕਿ ਦਲੀਪ ਸਿੰਘ ਨੂੰ ਨਵਾਂ ਮਹਾਰਾਜਾ ਬਣਾ ਦਿੱਤਾ ਗਿਆ ਹੈ ਅਤੇ ਹੀਰਾ ਸਿੰਘ ਉਸ ਦਾ ਵਜ਼ੀਰ ਬਣ ਗਿਆ ਹੈ। ਅਗਲੇ ਦਿਨ ਫੌਜ ਦੇ ਸਾਰੇ ਸਰਦਾਰ ਇਕੱਠੇ ਹੋਏ ਤੇ ਹੀਰਾ ਸਿੰਘ ਨੇ ਲਿਖਤੀ ਰੂਪ ਵਿੱਚ ਸਾਰੀ ਫੌਜ ਨੂੰ ਇੱਕ ਮਹੀਨੇ ਦੀ ਤਨਖਾਹ ਇਨਾਮ ਵਜੋਂ ਦੇਣ ਦਾ ਐਲਾਨ ਕੀਤਾ ਅਤੇ ਉਸਨੇ ਫੌਜੀ ਸਰਦਾਰਾਂ ਨੂੰ ਯਕੀਨ ਦਿਵਾਇਆ ਕਿ ਉਹ ਆਪਣੇ ਕੀਤੇ ਇਕਰਾਰ ਅਨੁਸਾਰ ਫੌਜ ਦੀ ਤਨਖਾਹ ਵਿੱਚ ਵਾਧਾ ਕਰੇਗਾ। ਚੌਥੇ ਦਿਨ ਫੌਜ ਦੀ ਜਨਰਲ ਕੌਂਸਲ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸਿੱਖ ਸਰਦਾਰ ਹਰ ਫੌਜੀ ਕੰਪਨੀ ਦੇ ਦੋ ਬੰਦਿਆਂ, ਜਿਨ੍ਹਾਂ ਨੂੰ ਪੰਚ ਆਖਿਆ ਜਾਂਦਾ, ਸਮੇਤ ਹਾਜ਼ਰ ਹੋਏ। ਫੌਜ ਦੇ ਇਹ ਸਰਦਾਰ ਅਤੇ ਪੰਚ ਹਜ਼ੂਰੀ ਬਾਗ ਵਿੱਚ ਇਕੱਠੇ ਹੋਏ। ਹੀਰਾ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਇਕੱਠ ਇਸ ਲਈ ਬੁਲਾਇਆ ਗਿਆ ਹੈ ਤਾਂ ਕਿ ਵਿਚਾਰ ਵਟਾਂਦਰਾ ਕੀਤਾ ਜਾ ਸਕੇ ਕਿ ਆਪਸੀ ਸੰਪਰਕ ਵਧੀਆ ਤਰ੍ਹਾਂ ਕਿਵੇਂ ਰੱਖਣਾ ਹੈ ਅਤੇ ਮੁਲਕ ਨੂੰ ਵਧੀਆ ਤਰ੍ਹਾਂ ਕਿਵੇਂ ਚਲਾਉਣਾ ਹੈ, ਅਤੇ ਇਹ ਇਕੱਠ ਇਸ ਲਈ ਵੀ ਬੁਲਾਇਆ ਗਿਆ ਹੈ ਕਿ ਸਰਦਾਰ ਅਤੇ ਪੰਚ ਮਿਲ ਕੇ ਰਾਜ ਦੇ ਮਾਮਲੇ ਵਧੀਆ ਤਰ੍ਹਾਂ ਨਾਲ ਚਲਾਉਣ ਵਾਲੇ ਇੱਕ ਵਜ਼ੀਰ ਦੀ ਚੋਣ ਕਰ ਲੈਣ। ਆਪਣੇ ਬਾਰੇ ਉਸਨੇ ਕਿਹਾ ਸੀ ਕਿ ਉਹ ਤਾਂ ਇਸ ਅਹੁਦੇ ਲਈ ਦਿਲੋਂ ਕੋਈ ਬਹੁਤੀ ਇੱਛਾ ਨਹੀਂ ਰੱਖਦਾ, ਕਿਉਂਕਿ ਉਸ ਦੇ ਅਤੇ ਉਹਦੇ ਪਰਿਵਾਰ ਦੇ ਦੁਸ਼ਮਣ ਉਸ ਦੀ ਵਿਰੋਧਤਾ ਕਰਨਗੇ ਅਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਕੰਮ ਨਹੀਂ ਕਰਨ ਦੇਣਗੇ। ਉਸ ਨੇ ਕਿਹਾ ਕਿ ਉਹ ਇਸ ਮੁਸ਼ਕਲਾਂ ਭਰੇ ਅਤੇ ਬਹੁਤ ਜ਼ਿੰਮੇਵਾਰੀ ਵਾਲੇ ਅਹੁਦੇ 'ਤੇ ਬੈਠਣ ਲਈ ਫਿਰ ਵੀ ਤਿਆਰ ਹੋ ਸਕਦਾ ਹੈ, ਜੇਕਰ ਸਾਰੀ ਫੌਜ ਦੀ ਉਸ ਨੂੰ ਹਿਮਾਇਤ ਹਾਸਲ ਹੋਵੇ ਅਤੇ ਫੌਜ ਉਸ ਨੂੰ ਗਰੰਟੀ ਦੇਵੇ ਕਿ ਉਹ ਦਿਲੋਂ ਉਸ ਨਾਲ ਹਰ ਤਰ੍ਹਾਂ ਸਹਿਯੋਗ ਕਰੇਗੀ, ਉਸ ਪ੍ਰਤੀ ਵਫਾਦਾਰ ਰਹੇਗੀ ਅਤੇ ਉਸ ਦਾ ਹਰ ਹੁਕਮ ਮੰਨੇਗੀ।
ਉਸ ਦੇ ਇਸ ਤਰ੍ਹਾਂ ਆਖਣ ਦਾ ਫੌਜ ਉੱਪਰ ਬਿਲਕੁਲ ਉਹੀ ਪ੍ਰਭਾਵ ਪਿਆ ਜੋ ਉਹ ਚਾਹੁ ਪਾਉਣਾ ਚਾਹੁੰਦਾ ਸੀ। ਸਰਦਾਰਾਂ ਅਤੇ ਪੰਚਾਂ ਨੇ ਫੌਰੀ ਤੌਰ 'ਤੇ ਸਰਬਸੰਮਤੀ ਨਾਲ ਇਹ ਐਲਾਨ ਕੀਤਾ ਕਿ ਸਿਰਫ ਹੀਰਾ ਸਿੰਘ ਹੀ ਉਹਨਾਂ ਦੀ ਪਸੰਦ ਦਾ ਵਜ਼ੀਰ ਹੈ। ਉਹਨਾਂ ਨੇ ਕਿਹਾ ਕਿ ਦਲੀਪ ਸਿੰਘ ਉਹਨਾਂ ਦਾ ਮਹਾਰਾਜਾ ਹੈ ਅਤੇ ਹੀਰਾ ਸਿੰਘ ਉਹਨਾਂ ਦਾ ਵਜ਼ੀਰ ਹੋਣਾ ਚਾਹੀਦਾ ਹੈ। ਉਹਨਾਂ ਨੇ ਉਸੇ ਵੇਲੇ ਮਤਾ ਪਾਸ ਕੀਤਾ ਅਤੇ ਐਲਾਨ ਕੀਤਾ ਕਿ ਫੌਜ ਮਹਾਰਾਜੇ ਦੇ ਵਜ਼ੀਰ ਦੀ ਵਫ਼ਾਦਾਰੀ ਰਹੇਗੀ ਅਤੇ ਰਾਜ ਪ੍ਰਬੰਧ ਵਿੱਚ ਕਿਸੇ ਪ੍ਰਕਾਰ ਦਾ ਅੜਿੱਕਾ ਪਾਉਣ ਵਾਲਿਆਂ ਨੂੰ ਉਹ ਮਲੀਆ ਮੇਟ ਕਰ ਦੇਣਗੇ। ਉਸ ਦੇ ਇਰਾਦੇ ਹੀ ਫੌਜ ਦੇ ਇਰਾਦੇ ਸਨ। ਉਹ ਜਿਹੜੀ ਵੀ ਨੀਤੀ ਅਪਣਾਏ, ਉਸ ਬਾਰੇ ਫੌਜ ਨੂੰ ਸੂਚਿਤ ਕਰ ਦੇਵੇ ਅਤੇ ਜਿੱਥੇ ਵੀ ਉਹ ਆਪਣੀਆਂ ਨੀਤੀਆਂ ਲਾਗੂ ਕਰਨ ਲਈ ਸੈਨਿਕ ਬਲ ਦੀ ਲੋੜ ਹੋਵੇਗੀ, ਉਹ ਬਸ ਫੌਜ ਨੂੰ ਜਰਾ ਕੁ ਸੰਕੇਤ ਕਰੇ, ਫੌਜ ਉਸ ਦੀ ਪੂਰੀ ਮਦਦ ਕਰੇਗੀ। ਫੌਜ ਦੀਆਂ ਸਹੁੰਆਂ ਅਤੇ ਦਾ ਵਾਅਦਿਆਂ ਨੇ ਹੀਰਾ ਸਿੰਘ ਨੂੰ ਯਕੀਨ ਕਰਵਾ ਦਿੱਤਾ ਕਿ ਉਸ ਦਾ ਮਕਸਦ ਪੂਰੀ ਤਰ੍ਹਾਂ ਨਾਲ ਹੱਲ ਹੋ ਚੁੱਕਿਆ ਸੀ। ਉਸ ਨੇ ਦਿਲੋਂ ਖੁਸ਼ ਹੋ ਕੇ, ਪਰ ਦੂਜਿਆਂ ਨੂੰ ਇਹ ਅਹਿਸਾਸ ਕਰਵਾ ਕੇ ਕਿ ਉਹ ਅਣਮੰਨੇ ਮਨ ਨਾਲ ਅਜਿਹਾ ਕਰ ਰਿਹਾ ਹੈ, ਉਸਨੇ ਵਜ਼ੀਰ ਦਾ ਅਹੁਦਾ ਸਵੀਕਾਰ ਕਰ ਲਿਆ। ਸ਼ੇਰ ਸਿੰਘ ਅਤੇ ਧਿਆਨ ਸਿੰਘ ਦੀ ਮੌਤ ਤੋਂ ਬਾਅਦ ਫੌਜ ਉੱਪਰ ਸਰਕਾਰੀ ਖਜ਼ਾਨਾ ਬੜੀ ਬੇਰਹਿਮੀ ਨਾਲ ਲੁਟਾਇਆ ਗਿਆ ਸੀ। ਕਈ ਅਫਸਰਾਂ ਦੀਆਂ ਤਨਖਾਹਾਂ ਤਾਂ ਤਿੰਨ ਗੁਣਾ ਹੋ ਗਈਆਂ ਸਨ। ਘੋੜੇ, ਹਾਥੀ, ਵਾਹਨ, ਕੀਮਤੀ ਜਵਾਹਰਾਤ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬੜੀਆਂ ਕੋਸ਼ਿਸ਼ਾਂ ਨਾਲ ਇਕੱਠਾ ਕੀਤਾ ਸੀ, ਬੜੀ ਬੁਰੀ ਤਰ੍ਹਾਂ ਨਾਲ ਲੁਟਾ ਦਿੱਤੇ ਗਏ। ਮਿਸ ਮਿਸਾਲਾਂ ਦਿੱਤੀਆਂ ਜਾ ਸਕਦੀਆਂ ਹਨ ਕਿ ਫੌਜੀ ਸਰਦਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਅਸਤਬਲ ਵਿੱਚੋਂ ਕੀਮਤੀ ਤੋਂ ਕੀਮਤੀ ਘੋੜੇ ਅਤੇ ਹਾਥੀ ਚੁਣ ਲਏ। ਸੰਕੇਤ ਸੰਖੇਪ ਵਿੱਚ ਆਖਿਆ ਜਾ ਸਕਦਾ ਹੈ ਕਿ ਖਾਲਸਾ ਫੌਜ ਨੇ ਦੇ ਅਫਸਰਾਂ ਦੀਆਂ ਲਾਲਸਾਵਾਂ ਪੂਰੀਆਂ ਹੋ ਗਈਆਂ ਜਾਪਦੀਆਂ ਸਨ। ਕੋਈ ਇੱਛਾ ਅਧੂਰੀ ਨਹੀਂ ਰਹੀ ਜਾਪਦੀ ਸੀ। ਪਰ ਇਸ ਦੇ ਸਿੱਟੇ ਵਜੋਂ ਮਹਾਰਾਜਾ ਰਣਜੀਤ ਸਿੰਘ ਦੁਆਰਾ ਇਕੱਠ ਇਕੱਠੇ ਕੀਤੇ ਗਏ ਖਜ਼ਾਨੇ ਦੀ ਇਹ ਹਾਲਤ ਹੋ ਗਈ ਸੀ ਕਿ ਭਾਵੇਂ ਉਸ ਨੂੰ ਪੂਰੀ ਪੂਰਾ ਖਾਲੀ ਤਾਂ ਨਹੀਂ ਆਖਿਆ ਜਾ ਸਕਦਾ ਸੀ, ਪਰ ਉਸ ਉਹ ਇਸ ਕਦਰ ਘਟ ਗਿਆ ਕਿ ਉਸ ਨੂੰ ਭਰਨ ਲਈ ਅਤੇ ਪੁਰਾਣੀ ਹਾਲਤ ਵਿੱਚ ਲਿਆਉਣ ਲਈ ਲਗਾਤਾਰ ਕਈ ਸਾਲ ਤੱਕ ਰਣਜੀਤ ਸਿੰਘ ਵਾਂਗ ਮਿਹਨਤ ਕਰਨ ਦੀ ਲੋੜ ਸੀ। ਸ਼ੇਰ ਸਿੰਘ ਦੀ ਮੌਤ ਤੋਂ ਬਾਅਦ ਦੇ ਦੋ ਮਹੀਨਿਆਂ ਵਿੱਚ ਪੈਂਤੀ ਚਾਲੀ ਲੱਖ ਰੁਪਇਆ ਖਜ਼ਾਨੇ ਵਿੱਚੋਂ ਨਿਕਲ ਚੁੱਕਿਆ ਸੀ। ਭਾਵੇਂ ਇਉਂ ਲੱਗਦਾ ਹੈ ਕਿ ਇੰਨਾ ਪੈਸਾ ਫੌਜ ਉੱਪਰ ਲੁਟਾ ਦਿੱਤਾ ਗਿਆ, ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇਹ ਪੈਸੇ ਦਾ ਉਸ ਰਕਮ ਦਾ ਅੱਠਵਾਂ ਹਿੱਸਾ ਵੀ ਨਹੀਂ ਜਿਹੜੀ ਰਕਮ ਹੀਰਾ ਸਿੰਘ ਨੇ ਆਪਣੇ ਲਈ ਉਡਾ ਲਈ ਸੀ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਆਪ ਜੀ ਨੇ ਸੁਣਿਆ ਕਿ ਕਿੱਦਾਂ ਧਿਆਨ ਸਿੰਘ ਤੇ ਸ਼ੇਰ ਸਿੰਘ ਦੇ ਕਾਤਲਾਂ ਨੂੰ ਹੀਰਾ ਸਿੰਘ ਵੱਲੋਂ, ਹੀਰਾ ਸਿੰਘ ਡੋਗਰੇ ਵੱਲੋਂ ਸਜ਼ਾ ਦਿੱਤੀ ਗਈ। ਔਰ ਇਤਿਹਾਸ ਪੜ੍ਹਦੇ ਸੁਣਦੇ ਸੁਣਾਉਂਦੇ ਸਿੰਘ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈ ਜਾਂਦੀਆਂ ਹੋਈਆਂ ਹੋਣਗੀਆਂ। ਨਾਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।